ਮੂਲ ਮੰਤਰ ਸਾਹਿਬ ਨਾਲ ਜੁੜੀਏ। ਜੇ 15 ਮਿੰਟ ਨਹੀਂ ਕਰ ਸਕਦੇ, 5 ਮਿੰਟ ਕਰ ਲਓ। 5 ਮਿੰਟ ਨਹੀਂ ਕਰ ਸਕਦੇ, 13 ਵਾਰੀ ਕਰ ਲਓ। 13 ਵਾਰੀ ਤਾਂ ਕੋਈ ਔਖਾ ਨਹੀਂ। 13 ਵਾਰੀ ਮੂਲ ਮੰਤਰ ਸਾਹਿਬ ਕਰ ਲਓ। 13 ਵਾਰੀ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, 13 ਵਾਰੀ ਕਰ ਲਓ। 13 ਵਾਰੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਝ ਛੰਦਾ, 13 ਵਾਰ, 13 ਵਾਰੀ ਕੋਈ ਔਖਾ ਨਹੀਂ। ਫਿਰ ਸਮਾਂ ਲੱਗਦਾ, 13 13 ਵਾਰੀ ਫਿਰ ਕਰ ਲਓ। ਹੌਲੀ ਹੌਲੀ 5-5 ਮਿੰਟ ਕਰ ਲਓ। ਤਿੰਨ ਸ਼ਬਦ ਦੇ 15 ਮਿੰਟ ਲੱਗਦੇ। ਅਭਿਆਸ ਬਣਾਈਏ ਆਪਾਂ, ਗੁਰੂ ਨਾਨਕ ਸਾਹਿਬ ਨਾਲ ਜੁੜੀਏ। ਜਿਹੜੇ ਸ਼ਬਦ ਨੇ ਨਾ, ਜਪਣਾ ਸ਼ੁਰੂ ਕਰ ਦਿਓ, ਸਾਧ ਸੰਗਤ, ਬਹੁਤ ਉਚਾਈ ਤੱਕ ਲੈ ਕੇ ਜਾਣਗੇ। ਤੁਸੀਂ ਸ਼ੁਰੂ ਕਰੋ ਇੱਕ ਵਾਰੀ ਮੂਲ ਮੰਤਰ ਨਾਲ ਆਹ ਸ਼ਬਦ, ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ।